ਸਤਿ ਸ਼੍ਰੀ ਅਕਾਲ, A R woman fashion ਤੇ ਸਵਾਗਤ ਹੈ ਤੁਹਾਡਾ। ਅੱਜ ਦਾ ਪਹਿਲਾ ਆਰਟੀਕਲ ਮੈਂ Velvet ਤੇ ਲੈ ਕੇ ਆਈ ਹਾਂ। ਦੇਖੋ ਜੀ, ਗ੍ਰੀਨ ਕਲਰ ਵਿੱਚ ਆ ਇਹ। ਦੇਖੋ, ਧਾਗੇ ਦਾ ਵਰਕ ਹੋਇਆ ਹੈ ਤੇ ਇਹਦੇ ਬਾਰਡਰ ਵੀ, ਇਹਦੇ ਪੱਟੀ ਬਾਰਡਰ ਤੇ ਵੀ ਇਹਦੇ ਵਰਕ ਆ। ਤੇ ਇਹਦੇ ਵਿੱਚ ਤੁਹਾਨੂੰ ਆ ਗਲ ਤੇ ਲਾਉਣ ਤੇ ਪੱਟੀ ਮਿਲੂਗੀ, ਡਿਜ਼ਾਈਨਰ ਲੁੱਕ ਬਣ ਜਾਂਦਾ ਥੋੜਾ ਜਿਹਾ। ਇਹਦੇ ਵਿੱਚ ਸਟੋਲ ਆ, ਸਟੋਲ ਤੇ ਵੀ ਤੁਹਾਨੂੰ ਵਰਕ ਮਿਲੂਗਾ। ਆ ਦੇਖੋ, ਕਿੰਨਾ ਸੋਹਣਾ ਇਹਦਾ ਸਟੋਲ ਆ। ਦੇਖੋ, ਸੈਂਟਰ ਵਿੱਚ ਇਹਦੇ ਵਰਕ ਹੋਇਆ, ਬਾਰਡਰ ਤੇ ਬਹੁਤ ਸੋਹਣਾ ਵਰਕ ਆ। ਦੇਖੋ, ਇਹ ਹੈਵੀ Velvet ਆ। ਮੇਰੀ ਭੈਣ ਵਿਆਹ ਸ਼ਾਦੀ ਤੇ ਕਿਤੇ ਵੀ ਵੇਅਰ ਕਰ ਸਕਦੀ ਹੈ ਤੇ ਇਹਦੀ ਲੁੱਕ ਇਦਾਂ ਦੀ ਬਣਨੀ ਹੈ। ਆ ਦੇਖੋ ਇਹਦੀ ਲੁੱਕ ਸੂਟ ਦੀ। ਇਹਦੇ ਵਿੱਚ ਤੁਹਾਨੂੰ ਹੋਰ ਮੈਂ ਦੋ ਡਿਜ਼ਾਈਨ ਮਿਲ ਜਾਣੇ ਆ। ਇਹਦੇ ਵਿੱਚ ਹੈਗਾ ਇੱਕ ਕਲਰ ਮਜੈਂਟਾ ਹੈ, ਇੱਕ ਇੱਕ ਹੈਗਾ ਮਹਿਰੂਨ। ਜਿਹੜੀ ਵੀ ਮੇਰੀ ਭੈਣ ਨੂੰ ਸੂਟ ਚਾਹੀਦਾ ਹੋਵੇ, ਉਹ ਸਾਨੂੰ ਮੈਸੇਜ ਕਰ ਸਕਦੇ ਆ, ਅਸੀਂ ਫ੍ਰੀ ਕੋਰੀਅਰ ਉਹਨਾਂ ਦੇ ਘਰ ਤੱਕ ਪਹੁੰਚਾਵਾਂਗੇ। ਤੇ ਇਹ ਸੂਟ ਦਾ ਪ੍ਰਾਈਸ ਤੁਹਾਨੂੰ ਬਾਜ਼ਾਰ ਵਿੱਚੋਂ ਦੋ ਹਜ਼ਾਰ ਹੈ, ਅਸੀਂ ਇਸ ਦਾ ਪ੍ਰਾਈਸ ਸਾਢੇ ਬਾਰਾਂ ਸੌ ਰੱਖਿਆ ਹੈ। ਤੇ ਜਿਹੜੀ ਮੇਰੀ ਭੈਣ ਨੂੰ ਸੂਟ ਚਾਹੀਦਾ ਹੋਵੇ, ਸਾਨੂੰ ਮੈਸੇਜ ਕਰ ਸਕਦਾ ਹੈ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਧੰਨਵਾਦ।